ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ, ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਇੱਕ ਉਚੇਚਾ ਉਪਰਾਲਾ ਕਰਦਿਆਂ ਤੀਸਰਾ ਗੁਰਮਤਿ ਸਾਹਿਤ ਮੇਲਾ ਲਗਾਇਆ ਗਿਆ ਹੈ। ਇਸ ਸਾਹਿਤ ਮੇਲੇ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਪਬਲੀਕੇਸ਼ਨਸ ਦੇ ਵੱਲੋਂ ਆਪਣੀਆਂ ਕਿਤਾਬਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ, ਉਹਨਾਂ ਦੇ ਸਟਾਲ ਲਗਾਈ ਗਈ ਹੈ। ਸੰਗਤ ਇੱਥੋਂ ਆਣ ਕੇ ਸਾਹਿਤ ਨਾਲ ਰਿਲੇਟਡ, ਗੁਰਮਤਿ ਨਾਲ ਰਿਲੇਟਡ ਕਿਤਾਬਾਂ ਖਰੀਦ ਸਕਦੀ ਹੈ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਨੂੰ ਹੈ ਜਿਹੜਾ ਉਹ ਸ਼ਬਦ ਦੇ ਨਾਲ ਜੋੜਿਆ ਹੈ ਤੇ ਸ਼ਬਦ ਹੈ ਜਿਹੜਾ ਉਹ ਕੁੱਲ ਸੰਸਾਰ ਹੈ ਜਿਹੜਾ, ਉਹਨਾਂ ਦੇ ਜਿੰਨੇ ਵੀ ਕਲਚਰ ਨੇ, ਜਿੰਨੇ ਵੀ ਧਰਮ ਨੇ, ਜਿੰਨੇ ਵੀ ਮਨੁੱਖ ਨੇ, ਉਹਨਾਂ ਸਾਰਿਆਂ ਨੂੰ ਹੀ ਗਿਆਨ ਵੀ ਪ੍ਰਦਾਨ ਕਰਦਾ ਤੇ ਜੀਵਨ ਜਿਉਣ ਦੀ ਜਿਹੜੀ ਜਾਂਚ ਹੈ ਉਹ ਵੀ ਸਿਖਾਉਂਦਾ ਤੇ ਆਪਣੇ ਨਾਲ ਜੋੜਦਾ। ਤੇ ਉਹਨਾਂ ਨੇ ਆਪਣੀਆਂ ਯਾਤਰਾਵਾਂ ਦੇ ਦੌਰਾਨ ਉਹ ਜਿੱਥੇ ਜਿੱਥੇ ਵੀ ਵਿਚਰੇ ਨੇ, ਜਿੱਥੇ ਜਿੱਥੇ ਵੀ ਗਏ ਨੇ, ਉਹਨਾਂ ਦੇ ਨਾਲ ਉਹਨਾਂ ਨੇ ਨਾ ਕਦੇ ਖਾਣ ਪੀਣ ਨੂੰ ਕੁਝ ਚੱਕਿਆ ਤੇ ਨਾ ਕੋਈ ਹੋਰ ਵਸਤੂ ਹੈ ਜਿਹੜੀ ਸੰਸਾਰਕ ਉਹਨਾਂ ਨੇ ਨਾਲ ਲਈ। ਉਹਨਾਂ ਦੇ ਸਫ਼ਰ ਦੇ ਵਿੱਚ ਜਿਹੜੀ ਚੀਜ਼ ਉਹਨਾਂ ਦੇ ਨਾਲ ਹਮੇਸ਼ਾ ਰਹੀ ਉਹ ਸੀ ਪੋਥੀ, ਤੇ ਪੋਥੀ ਦੇ ਵਿੱਚ ਸ਼ਬਦ ਦਾ ਪ੍ਰਕਾਸ਼। ਤੇ ਜਦੋਂ ਵੀ ਉਹਨਾਂ ਨੂੰ ਆਮਦ ਹੁੰਦੀ ਤੇ ਹਮੇਸ਼ਾ ਹੀ ਉਹ ਮਰਦਾਨੇ ਨੂੰ ਬੋਲਦੇ ਕਿ ਮਰਦਾਨਿਆਂ ਬਾਣੀ ਆਈ ਹੈ, ਤੇ ਬਾਣੀ ਦੇ ਲੜ ਰਾਹੀਂ ਸਾਨੂੰ ਸ਼ਬਦ ਹੈ ਜਿਹੜਾ ਗੁਰੂ ਵਜੋਂ ਉਹ ਸਿੱਖਾਂ ਨੂੰ ਦਿੱਤਾ ਹੈ। ਤੇ ਸਿੱਖਾਂ ਨੇ ਲਗਾਤਾਰ ਜਿਹੜੇ ਸੰਘਰਸ਼ ਕੀਤੇ ਨੇ ਉਹਨਾਂ ਦੇ ਵਿੱਚ ਬਹਾਦਰੀ ਦੇ ਨਾਲ ਨਾਲ ਜਿਹੜਾ ਆਤਮਾ ਹੈ ਉਹਨੂੰ ਸਮਝਣ ਦੇ ਲਈ, ਜਿਹੜਾ ਸਰੀਰ ਹੈ, ਜੀਵਨ ਹੈ, ਇਹਨੂੰ ਸਮਝਣ ਦੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ ਉਹਦੇ ਕੋਲ, ਉਹ ਉਹਦੇ ਕੋਲ ਸ਼ਬਦ ਹੀ ਹੈ। ਤੇ ਸ਼ਬਦ ਦਾ ਇਸ ਵੇਲੇ ਜੇ ਆਪਾਂ ਵਰਤਾਰਾ ਦੇਖੀਏ ਤਾਂ ਕੁੱਲ ਸੰਸਾਰ ਹੈ ਜਿਹੜਾ ਉਹ ਆਪਸ ਦੇ ਵਿੱਚ ਕਨੈਕਟ ਹੋ ਗਿਆ, ਚਾਹੇ ਉਹ ਮੀਡੀਆ ਦੇ ਰਾਹੀਂ ਹੋਇਆ, ਚਾਹੇ ਕਿਸੇ ਹੋਰ ਚੀਜ਼ ਦੇ ਰਾਹੀਂ ਹੋਇਆ, ਪਰ ਉਹ ਕਨੈਕਟ ਜ਼ਰੂਰ ਹੋਇਆ। ਤੇ ਉਹਦੇ ਵਿੱਚ ਸਾਰੇ ਜਿੰਨੇ ਵੀ ਕਲਚਰ ਨੇ ਜਾਂ ਜਿੰਨੇ ਵੀ ਰਿਲੀਜਨ ਨੇ ਉਹ ਆਪੋ ਆਪਣੀ ਕੰਟਰੀਬਿਊਸ਼ਨ ਦੇ ਰਹੇ ਨੇ। ਤੇ ਸਿੱਖਾਂ ਦੀ ਇਸ ਵੇਲੇ ਜਿਹੜੀ ਕੰਟਰੀਬਿਊਸ਼ਨ ਹੈ ਉਹ ਇਹੀ ਬਣਦੀ ਹੈ ਕਿ ਉਹ ਆਪਣੇ ਆਪ ਨੂੰ ਸ਼ਬਦ ਦੇ ਨਾਲ, ਕਿਤਾਬ ਦੇ ਨਾਲ ਜੋੜ ਕੇ ਜਿਹੜਾ ਸਾਰੀ ਮਨੁੱਖਤਾ ਨੂੰ ਉਹਨੇ ਆਪਣੇ ਕਲਾਵੇ ਦੇ ਵਿੱਚ ਲੈ ਕੇ ਸ਼ਬਦ ਦੇ ਰਾਹੀਂ ਜੀਵਨ ਜਿਉਣ ਦਾ ਸਲੀਕਾ ਦੇਣਾ, ਜੀਵਨ ਦੀ ਜਾਂਚ ਦੇਣੀ ਹੈ ਕਿ ਸਿਰਮੌਰ ਜੀਵਨ ਕਿਹੜਾ ਹੈ, ਕਿਰਦਾਰ ਵਾਲਾ ਜੀਵਨ ਕਿਹੜਾ ਹੈ। ਇਹ ਉਹ ਤਾਂ ਹੀ ਦੇ ਸਕੇਗਾ ਜੇ ਉਹ ਆਪਣੇ ਆਪ ਨੂੰ ਸ਼ਬਦ ਦੇ ਨਾਲ, ਕਿਤਾਬ ਦੇ ਨਾਲ ਜੋੜੇਗਾ।
ਤੇ ਜਿੰਨਾ ਉਹ ਇਸ ਚੀਜ਼ ਦਾ ਅਭਿਆਸ ਕਰੇਗਾ, ਓਨਾ ਹੀ ਉਹਦੇ ਅੰਦਰ ਵੀ ਤੇ ਉਹਦੇ ਬਾਹਰੀ, ਮਤਲਬ ਕਿ ਸਮਾਜ ਦੇ ਵਿੱਚ ਵੀ ਉਹ ਇਸ ਚੀਜ਼ ਦਾ ਪ੍ਰਗਾਸ ਹੈ ਜਿਹੜਾ ਉਹ ਕਰ ਸਕਦਾ। ਇਸ ਲਈ ਕਿਤਾਬ ਦੇ ਨਾਲ ਜੁੜਨਾ, ਸ਼ਬਦ ਦੇ ਨਾਲ ਜੁੜਨਾ, ਇਹ ਸਿੱਖਾਂ ਦੀ ਅੱਜ ਸਭ ਤੋਂ ਜ਼ਰੂਰੀ ਲੋੜ ਹੈ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਇਹਦੇ ਉੱਤੇ ਚੱਲ ਕੇ ਚੰਗਾ ਜੀਵਨ ਜਿਉ ਸਕਣ ਤੇ ਸਮਾਜ ਦੀ ਪ੍ਰਫੁੱਲਤਾ ਦੇ ਲਈ, ਸਿੱਖੀ ਦੀ ਪ੍ਰਫੁੱਲਤਾ ਦੇ ਲਈ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹਾਦਤਾਂ ਦੇ ਇਹਨਾਂ ਦਿਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦਾ ਜਿਹੜਾ ਇਹ ਸਾਹਿਤਕ ਮੇਲਾ ਹੈ, ਇਹ ਕਿੰਨਾ ਕੁ ਜ਼ਰੂਰੀ ਹੈ, ਕਿੰਨਾ
ਇਹ ਹੈ ਕਿ ਸ਼ਹਾਦਤ ਹੈ ਜਿਹੜੀ ਉਹ ਗੁਰੂ ਸਾਹਿਬਾਨਾਂ ਨੇ ਜਿਸ ਚੀਜ਼ ਲਈ ਦਿੱਤੀ ਹੈ, ਉਹ ਜੇ ਤੁਸੀਂ ਆਉਂਦੇ ਰਹੋਗੇ ਤੇ ਮੁੜਦੇ ਰਹੋਗੇ, ਪਰ ਆਪਣੇ ਆਪ ਨੂੰ ਕਿਤਾਬ ਦੇ ਨਾਲ, ਸ਼ਬਦ ਦੇ ਨਾਲ ਨਹੀਂ ਜੋੜੋਗੇ, ਤੇ ਫਿਰ ਉਹ ਤੁਹਾਡੇ ਅੰਦਰ ਵਾਸ ਨਹੀਂ ਕਰੇਗੀ। ਇਸੇ ਕਰਕੇ ਇਹ ਜਿਹੜਾ ਮੇਲਾ ਏ, ਇਹਦੇ ਵਿੱਚ ਹਮੇਸ਼ਾ ਹੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਜਿਹੜੀਆਂ ਕਿ ਇੱਕ ਮੇਲੇ ਦੇ ਰੂਪ ਦੇ ਵਿੱਚ ਕਨਵਰਟ ਹੋ ਜਾਂਦੀਆਂ ਨੇ, ਜਿਵੇਂ ਝੂਲੇ ਲੱਗਦੇ ਰਹੇ ਨੇ, ਕਬੱਡੀ ਦੇ ਉਹ ਵੀ ਹੁੰਦੇ ਰਹੇ ਨੇ, ਉਹਨਾਂ ਦੀ ਥਾਂ ਇਹੋ ਜਿਹੀ ਚੀਜ਼ ਜਿਹੜੀ ਸਿੱਖਾਂ ਨੂੰ ਸ਼ਬਦ ਦੇ ਨਾਲ ਜੋੜਦੀ ਆ, ਪੜ੍ਹਾਈ ਦੇ ਨਾਲ ਜੋੜਦੀ ਆ, ਆਤਮ ਪ੍ਰਗਾਸ ਦੇ ਨਾਲ, ਆਪਾ ਮਨ ਦੀ ਖੋਜ ਆ ਜਿਹੜੀ ਉਹਦੇ ਨਾਲ ਜੋੜਦੀ ਆ। ਜੇ ਇਸ ਪੱਖੋਂ ਕੰਮ ਹੋਏਗਾ ਤਾਂ ਇਹ ਜ਼ਿਆਦਾ ਚੰਗਾ। ਦੂਜੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਿਵੇਂ ਜ਼ਿਆਦਾ ਜਾਂ ਤਾਂ ਰੌਲੇ ਵਾਲੀ ਚੀਜ਼ ਹੈ, ਉਹ ਵੀ ਇੱਥੇ ਚੰਗੀਆਂ ਨਹੀਂ ਲੱਗਦੀਆਂ। ਜੇ ਜਮਾਂ ਹੀ ਸੋਗ ਦੇ ਵਿੱਚ ਜਾਂਦੇ ਹਾਂ, ਉਹ ਵੀ ਇੱਥੇ ਚੰਗਾ ਨਹੀਂ ਲੱਗਦਾ। ਕਿਉਂ ਕਰਕੇ ਸ਼ਹਾਦਤ ਨਾ ਸੋਗ ਦੇ ਵਿੱਚ ਆਉਂਦੀ ਹੈ ਤੇ ਨਾ ਇਹ ਦੂਜੇ ਲੋਟ ਹੀ ਹੈ ਕਿ ਰੌਲੇ ਰੱਪੇ ਦੇ ਵਿੱਚ ਹੈ। ਇਹਨੂੰ ਸਹਿਜ ਦੇ ਵਿੱਚ, ਤੇ ਸਹਿਜ ਹੈ ਜਿਹੜਾ ਉਹ ਤੁਸੀਂ ਇਹ ਦੇਖੋ, ਇਹ ਇਸ ਮੇਲੇ ਦੇ ਵਿੱਚ ਜਿੰਨੇ ਵੀ ਲੋਕ ਵਿਚਰੇ ਨੇ, ਉਹ ਨਾ ਸ਼ੋਰ ਸ਼ਰਾਬੇ ਦੇ ਵਿੱਚ ਨੇ, ਨਾ ਉਹ ਦੂਜੇ ਪਾਸੇ ਨੇ ਕਿ ਸੋਗ ਦੇ ਵਿੱਚ ਹੀ, ਉਹ ਆਤਮ ਚੀਜ਼ ਆਪਣੇ ਆਪ ਨੂੰ ਜਾਣਨ ਦੀ ਖੋਜ ਦੇ ਵਿੱਚ ਨੇ। ਇਸ ਕਰਕੇ ਇਹ ਮੇਲਾ ਹੈ ਜਿਹੜਾ ਇਹ ਇਸ ਪੱਖੋਂ ਮੈਂ ਕਹਾਂਗਾ ਕਿ ਬੇਨਤੀ ਵੀ ਕਰਾਂਗਾ ਕਿ ਅੱਗੇ ਤੋਂ ਇਹਦਾ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਪ੍ਰਚਾਰ ਵੀ ਹੋਣਾ ਚਾਹੀਦਾ, ਤਾਂ ਕਿ ਵੱਧ ਤੋਂ ਵੱਧ ਲੋਕ ਹੈ ਜਿਹੜੇ ਉਹ ਕਿਤਾਬਾਂ ਨਾਲ, ਗਿਆਨ ਨਾਲ, ਆਪਣੇ ਆਪ ਨੂੰ ਜਾਣਨ ਦੇ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੱਲੋਂ ਕੀ ਕੀ ਪ੍ਰਾਪਤੀਆਂ ਕੀਤੀਆਂ ਜਾ ਰਹੀਆਂ, ਕੀ ਕੀ ਕਾਰਜ ਕੀਤੇ ਜਾ ਰਹੇ ਹਨ?
ਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਜ ਤੋਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਦੇ ਸਮਾਗਮ ਨੇ ਸ਼ੁਰੂ ਹੋਏ ਨੇ ਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਇਸ ਇਤਿਹਾਸਕ ਸਥਾਨ ਤੇ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੀ ਸ਼ਹੀਦਾਂ ਦੀ ਇਸ ਮੁਕੱਦਸ ਧਰਤੀ ਤੇ ਸਥਾਪਿਤ ਹੈ। ਯੂਨੀਵਰਸਿਟੀ ਵੱਲੋਂ ਸ਼ਹਾਦਤ ਦੇ ਸਮਾਗਮਾਂ ਨੂੰ ਸਮਰਪਿਤ ਕਾਫੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ। ਜਿਸ ਤਰ੍ਹਾਂ 23 ਤਰੀਕ ਨੂੰ ਅਸੀਂ ਗਤੀਵਿਧੀਆਂ ਦੀ ਸ਼ੁਰੂਆਤ ਹੈ ਸ਼ਹਾਦਤ ਨੂੰ ਸਮਰਪਿਤ ਸੈਮੀਨਾਰ ਕਰਵਾਇਆ ਅਤੇ ਆਪਾਂ ਹੁਣ ਜਿਸ ਪੰਡਾਲ ਵਿੱਚ ਖੜ੍ਹੇ ਹਾਂ, ਇਹ ਵੱਡਾ ਗੁਰਮਤਿ ਜਿਹੜਾ ਕਿਤਾਬ ਦਾ ਕੈਂਪ ਲੱਗਿਆ ਹੋਇਆ, ਇਹ ਹਰ ਸਾਲ ਜਿਹੜਾ ਹੈਗਾ ਸਾਡਾ ਇਹਨੂੰ ਬਹੁਤ ਹੀ ਵੱਡਾ ਹੁੰਗਾਰਾ ਜਿਹੜਾ ਭਰਵਾਂ ਮਿਲ ਰਿਹਾ ਅਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਵਿੱਚ ਇਸ ਦਾ ਜਿਹੜਾ ਦਾਇਰਾ ਉਹ ਹੋਰ ਵੀ ਵਿਸ਼ਾਲ ਹੋਊਗਾ। ਇਸ ਤੋਂ ਇਲਾਵਾ ਯੂਨੀਵਰਸਿਟੀ ਫਿਜ਼ੀਓਥੈਰੇਪੀ ਕੈਂਪ ਲਗਾਉਂਦੀ ਹੈ, ਜੋ ਯੂਨੀਵਰਸਿਟੀ ਦੇ ਗੇਟ 'ਤੇ ਹੈ ਕਿ ਸਾਡੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਵੱਲੋਂ ਉੱਥੇ ਵੀ ਹਜ਼ਾਰਾਂ ਦੇ ਵਿੱਚ ਸੰਗਤ ਹੈ ਜਿਹੜੀ ਉਹਦਾ ਲਾਹਾ ਲੈਂਦੀ ਹੈ, ਜਿਨ੍ਹਾਂ ਦੇ ਕੋਈ ਜੋੜਾਂ ਦਾ ਦਰਦ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਤਕਲੀਫ ਹੈ। ਅਤੇ ਦਸਤਾਰਬੰਦੀ ਕੈਂਪ ਹੈ ਜਿਹੜਾ ਉਹ ਯੂਨੀਵਰਸਿਟੀ ਵੱਲੋਂ ਲਗਾਇਆ ਜਾ ਰਿਹਾ ਯੂਨੀਵਰਸਿਟੀ ਦੇ ਗੇਟ 'ਤੇ। ਅਤੇ ਸ਼ਾਮ ਨੂੰ ਜਿਹੜਾ ਹੈਗਾ ਧਾਰਮਿਕ ਜਿਹੜੀਆਂ ਪਿਕਚਰਸ ਹੈ ਉਹਨਾਂ ਦੀ ਪ੍ਰਦਰਸ਼ਨੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਸੰਗਤ ਦੇ ਸਹਿਯੋਗ ਦੇ ਲਈ ਸਾਡੇ NSS ਜਿਹੜਾ ਯੂਨਿਟ ਹੈ ਉਹਦੇ ਵਿੱਚੋਂ ਵਿਦਿਆਰਥੀ ਨੇ ਜਿਹੜੇ ਉਹ ਸੰਗਤ ਦੇ ਸਹਿਯੋਗ ਲਈ ਵੱਖ-ਵੱਖ ਕਾਰਜ ਕਰਦੇ ਨੇ। ਗੁਰਦੁਆਰੇ ਸਾਹਿਬ ਦੀ ਫਤਿਹਗੜ੍ਹ ਸਾਹਿਬ ਦੇ ਹਦੂਦ ਦੇ ਵਿੱਚ ਜਿੱਥੇ ਵੀ ਪ੍ਰਬੰਧ ਦੀ ਲੋੜ ਹੁੰਦੀ ਹੈ ਉੱਥੇ ਅਸੀਂ 200 ਜਿਹੜਾ ਵਿਦਿਆਰਥੀ ਹੈ ਉਹ ਭੇਜਦੇ ਹਾਂ। ਤਾਂ ਇਸ ਤਰ੍ਹਾਂ ਦੇ ਜਿਹੜੇ ਇਸ ਸਮਾਗਮਾਂ ਦੇ ਵਿੱਚ ਸੰਗਤ ਦੀ ਸਹੂਲਤ ਦੇ ਲਈ ਯੂਨੀਵਰਸਿਟੀ ਹੈ ਜਿਹੜੀ ਉਹ ਸੇਵਾ ਦੇ ਲਈ ਤਤਪਰ ਰਹਿੰਦੀ ਹੈ ਅਤੇ ਇਸ ਤਰ੍ਹਾਂ ਦੇ ਕਾਰਜ ਜਿਹੜੀ ਯੂਨੀਵਰਸਿਟੀ ਉਹ ਕਰ ਰਹੀ ਹੈ।
ਦੁਨੀਆ ਦੇ ਵਿੱਚ ਜਦੋਂ ਤੋਂ ਅੱਖਰ ਦੀ ਖੋਜ ਹੋਈ ਆ ਤਾਂ ਉਦੋਂ ਤੋਂ ਗਿਆਨ ਮੁਕਾਬਲਤਨ ਪਹਿਲਾਂ ਨਾਲੋਂ ਦੂਜੀਆਂ ਪੀੜ੍ਹੀਆਂ ਤੱਕ ਪਹੁੰਚਣਾ ਵਧੇਰੇ ਸਫਲ ਹੋ ਗਿਆ। ਪਹਿਲਾਂ ਵੀ ਹੁੰਦਾ ਸੀ ਜ਼ੁਬਾਨੀ ਜ਼ੁਬਾਨੀ, ਤੇ ਹਰੇਕ ਥਾਂ ਤੋਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਗਿਆਨ ਜਾਂਦਾ ਸੀ। ਜਦੋਂ ਤੋਂ ਅੱਖਰ ਗਿਆਨ ਆਇਆ ਤਾਂ ਫਿਰ ਉਹਦੇ ਨਾਲ ਪੁਰਾਣੇ ਤਜਰਬੇ, ਪੁਰਾਣਾ ਸਾਰਾ ਕੁਝ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਲੋਕਾਂ ਤੱਕ, ਅਗਲੀਆਂ ਪੀੜ੍ਹੀਆਂ ਤੱਕ ਪਹੁੰਚਣ ਲੱਗ ਗਿਆ। ਤਾਂ ਉਸ ਦਾ ਵੱਡਾ ਫਾਇਦਾ ਇਹ ਹੋਇਆ ਕਿ ਪੁਰਾਣਾ ਗਿਆਨ ਅੱਖਰਾਂ ਰੂਪ ਵਿੱਚ, ਕਾਗਜ਼ਾਂ ਦੇ ਰੂਪ ਵਿੱਚ, ਕਿਤਾਬਾਂ ਦੇ ਰੂਪ ਵਿੱਚ ਸਾਂਭਿਆ ਜਾਣ ਲੱਗਿਆ। ਪਹਿਲੀ ਗੱਲ ਇਹ। ਦੂਸਰੀ ਗੱਲ ਇਹ ਕਿ ਸਾਰੀ ਦੁਨੀਆ ਦੇ ਵਿੱਚ ਸਾਰੇ ਸੱਭਿਆਚਾਰਾਂ ਨੇ ਕਿਤਾਬ ਨੂੰ, ਕਾਗਜ਼ ਨੂੰ, ਅੱਖਰਾਂ ਨੂੰ ਸਿਰੇ ਦੀ ਪਵਿੱਤਰਤਾ ਵਜੋਂ ਰੁਤਬਾ ਦਿੱਤਾ। ਜਿਹੜੇ ਯੂਰਪ ਵਾਲੇ ਨੇ ਉਹ ਮੰਨਦੇ ਨੇ ਕਿ ਸਾਡੇ ਪੁਰਖੇ ਔਡਨ ਨੇ ਸਾਨੂੰ ਅੱਖਰ ਦਿੱਤੇ। ਇੱਥੇ ਜਿਹੜੇ ਸਨਾਤਨ ਪਰੰਪਰਾ ਵਾਲੇ ਨੇ ਉਹ ਕਹਿੰਦੇ ਨੇ ਵੀ ਸਾਨੂੰ ਅੱਖਰ ਰਿਸ਼ੀਆਂ ਨੇ ਦਿੱਤੇ। ਅਸੀਂ ਜਾਣਦੇ ਹਾਂ ਕਿ ਸਾਨੂੰ ਅੱਖਰ ਗੁਰੂਆਂ ਨੇ ਦਿੱਤੇ। ਤਾਂ ਇਸ ਲਈ ਜਿਹੜੇ ਅੱਖਰ ਨੇ ਤੇ ਇਹ ਹੁਣ ਕਿਤਾਬਾਂ ਵਿੱਚ ਮੌਜੂਦ ਨੇ, ਇਸ ਲਈ ਇਹ ਪਵਿੱਤਰਤਾ ਦੇ ਰੁਤਬੇ ਤੋਂ ਵੀ ਸਲਾਹੁਣਯੋਗ ਜਾਂ ਕਬੂਲਣਯੋਗ ਗੱਲ ਹੈ। ਤਾਂ ਇਹ ਇੱਕ ਦੂਸਰੀ ਗੱਲ ਹੈ। ਤੀਸਰੀ ਗੱਲ ਇਹ ਵੀ ਜਦੋਂ ਤੋਂ ਨਵਾਂ ਜ਼ਮਾਨਾ ਸ਼ੁਰੂ ਹੋਇਆ ਤਾਂ ਨਵੇਂ ਜ਼ਮਾਨੇ ਦੇ ਵਿੱਚ ਜਿੰਨਾ ਕੁਛ ਕਿਤਾਬਾਂ ਨੇ ਲੋਕਾਂ ਦੀ ਜ਼ਿੰਦਗੀ ਵਿੱਚ ਬਦਲਾਅ ਲਿਆਂਦਾ, ਓਨਾ ਪਹਿਲਾਂ ਕਿਸੇ ਨੇ ਵੀ ਨਹੀਂ ਲੈ ਕੇ ਆਂਦਾ ਸੀ। ਤੇ ਇਸ ਲਈ ਇਹ ਤਿੰਨ ਇੱਕ ਮਹੱਤਵਪੂਰਨ ਨੁਕਤੇ ਨੇ ਤਿੰਨੇ ਵੱਖੋ ਵੱਖਰੇ ਯੁੱਗਾਂ ਦੇ, ਜਿਹਦੇ ਕਰਕੇ ਕਿਤਾਬ ਮਨੁੱਖੀ ਜ਼ਿੰਦਗੀ ਦੇ ਵਿੱਚ ਇੰਨੀ ਅਹਿਮ ਥਾਂ ਹਾਸਲ ਕਰ ਗਈ ਤੇ ਇੰਨੀ ਮਹੱਤਵਪੂਰਨ।
ਸ਼ਹਾਦਤਾਂ ਨੂੰ ਜੇ ਅੱਜ ਸ਼ਹੀਦੀ ਦਿਹਾੜਿਆਂ ਦੇ ਵਿੱਚ ਇੱਕ ਗੁਰਮਤਿ ਕੈਂਪ ਲਾਇਆ ਜਾ ਰਿਹਾ, ਕਿਵੇਂ ਲੱਗਦਾ?
ਹਾਂ, ਸ਼ਹਾਦਤਾਂ ਨਾਲ ਸੰਬੰਧ ਆ ਜਿਹੜਾ ਕਿਤਾਬ ਦਾ, ਇਹ ਵੀ ਪਹਿਲੇ ਦਿਨ ਤੋਂ ਹੀ ਆ।
ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ ਤਾਂ ਇੱਥੇ ਜਿਹੜੀ ਮੰਨਿਆ ਗਿਆ ਕਿ ਤੁਜ਼ਕੇ ਜਹਾਂਗੀਰੀ, ਜਿਹੜੀ ਜਹਾਂਗੀਰ ਦੀ ਸਵੈ ਜੀਵਨੀ ਆ, ਉਹਦੇ ਵਿੱਚ ਜਹਾਂਗੀਰ ਨੇ ਲਿਖਿਆ ਹੋਇਆ ਕਿ ਮੈਂ ਇਹਨਾਂ ਦੀ ਇਹ ਰਾਵੀ ਦੇ ਕੰਢੇ ਤੇ ਜਿਹੜੀ ਹੱਟੀ ਖੋਲੀ ਹੋਈ ਆ, ਉਹ ਮੈਂ ਹੱਟੀ ਬੰਦ ਕਰ ਦੇਵਾਂਗਾ। ਕੁਝ ਬੰਦੇ ਇਹ ਕਹਿੰਦੇ ਨੇ ਕਿ ਇਹ ਸਿਰਫ ਕੇਵਲ ਜਿਹੜੀ ਇੱਥੇ ਤੁਜ਼ਕੇ ਜਹਾਂਗੀਰੀ ਆ ਉਹੀ ਉਸੇ ਵਿੱਚ ਆ, ਬਾਕੀਆਂ ਵਿੱਚ ਨਹੀਂ ਹੈਗੇ ਜਿਹੜੀਆਂ ਬਾਹਰ ਮਿਲਦੀਆਂ ਨੇ। ਪਰ ਜਦੋਂ ਤੋਂ ਵੀ ਸ਼ਹਾਦਤਾਂ ਦਾ ਆਰੰਭ ਹੋਇਆ ਤਾਂ ਉਹਨਾਂ ਦਾ ਚਿਤਰਨ, ਉਹਨਾਂ ਦਾ ਵਰਣਨ ਅੱਖਰਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਹੁੰਦਾ ਰਿਹਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਬਹੁਤ ਮਹੱਤਵਪੂਰਨ ਦੋ ਕਿਤਾਬਾਂ ਨੇ, ਹਨਾ, ਗੰਜੇ ਸ਼ਹੀਦਾਂ ਤੇ ਸ਼ਹੀਦਾਂ ਨੇ ਵਫਾ, ਦੋਵੇਂ ਉਰਦੂ ਦੀਆਂ ਨੇ, ਦੋ ਮਹੱਤਵਪੂਰਨ ਕਿਤਾਬਾਂ। ਤਾਂ ਉਹ ਕਿਤਾਬਾਂ ਸਾਨੂੰ ਜਿਹੜਾ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਸਾਰਾ ਬਿਰਤਾਂਤ ਹੈ ਤੇ ਸਿੱਖ ਸਿਧਾਂਤ ਨਾਲ ਉਹਦਾ ਮੇਲ ਕੀ ਹੈ, ਉਹ ਦਿਸ਼ਾ ਦਿੰਦੀਆਂ ਨੇ। ਉਸ ਤੋਂ ਸਿਵਾਏ ਵੀ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਹੋਰ ਵੱਖੋ ਵੱਖਰੀਆਂ ਥਾਵਾਂ ਤੋਂ ਅਨੇਕਾਂ ਜਿਹੜੀਆਂ ਕਿਤਾਬਾਂ ਨੇ ਉਹ ਸ਼ਹਾਦਤ ਨਾਲ ਸੰਬੰਧਿਤ ਛਾਪੀਆਂ ਹੋਈਆਂ। ਸ਼ਹਾਦਤ ਅਸਲ ਵਿੱਚ ਫੈਲਦੀ ਹੀ ਅੱਖਰਾਂ ਨਾਲ ਹੈ। ਇੱਕ ਵਾਰੀ ਜਿਹੜੇ ਸ਼ਹੀਦ ਨੇ ਚਾਹੇ ਜੰਗ ਲੜੀ, ਚਾਹੇ ਸ਼ਾਂਤਮਈ ਸ਼ਹਾਦਤ ਦਿੱਤੀ, ਉਹ ਇੱਕ ਵਾਰੀ ਘਟਨਾ ਵਾਪਰ ਗਈ। ਫਿਰ ਉਸ ਤੋਂ ਬਾਅਦ ਉਹਦੇ ਜਿਹੜੇ ਅਰਥ ਤੈਅ ਹੋਣੇ ਨੇ ਉਹ ਅੱਖਰਾਂ ਨਾਲ, ਸ਼ਬਦਾਂ ਨਾਲ ਹੋਣੇ ਨੇ। ਜਿਹੜੀ ਧਿਰ ਨੇ ਤਾਂ ਕਿਸੇ ਨੂੰ ਸ਼ਹੀਦ ਕੀਤਾ, ਉਹ ਤਾਂ ਕਹੇਗੀ ਕਿ ਇਹ ਤਾਂ ਅੱਤਵਾਦੀ ਲੋਕ ਸੀ, ਇਹ ਤਾਂ ਸਾਡੇ ਦੇਸ਼ ਦੇ ਵਿੱਚ ਸਾਡੇ ਧਰਤੀ ਦੇ ਉੱਤੇ ਨੁਕਸਾਨ ਕਰ ਰਹੇ ਸੀ, ਲੋਕਾਂ ਨੂੰ ਗਲਤ ਜਾਣਕਾਰੀ ਦੇ ਰਹੇ ਸੀ, ਸਾਡੇ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਸੀ। ਪਰ ਜਿਹੜੀ ਧਿਰ ਨੇ ਸ਼ਹੀਦ ਦਾ ਰੁਤਬਾ ਸਾਂਭਣਾ ਹੁੰਦਾ, ਸ਼ਹੀਦ ਦੀ ਵਿਰਾਸਤ ਸਾਂਭਣੀ ਹੁੰਦੀ ਹੈ, ਫਿਰ ਉਹ ਅੱਖਰਾਂ ਰਾਹੀਂ ਉਹ ਸ਼ਹਾਦਤ ਦੇ ਸੱਚ ਨੂੰ ਲਿਖਦੇ। ਤਾਂ ਅਸੀਂ ਵੇਖਦੇ ਹਾਂ ਕਿ ਜਿਹੜੀਆਂ ਇਹ ਸਾਡੀਆਂ ਸ਼ਹਾਦਤਾਂ ਨੇ, ਇਹ ਦੋ ਰੂਪ ਦੇ ਵਿੱਚ ਸਾਡੇ ਕੋਲੇ ਪਹੁੰਚੀਆਂ ਨੇ। ਇੱਕ ਤਾਂ ਜੋ ਸਾਡਾ ਜ਼ੁਬਾਨੀ ਪੀੜ੍ਹੀ ਦਰ ਪੀੜ੍ਹੀ ਵਿਰਾਸਤ ਹੈ, ਚਾਹੇ ਢਾਡੀ ਵਾਰਾਂ ਰਾਹੀਂ, ਚਾਹੇ ਕਥਾ ਰਾਹੀਂ, ਚਾਹੇ ਸਾਖੀਆਂ ਰਾਹੀਂ, ਇੱਕ ਉਸ ਰੂਪ ਵਿੱਚ ਪਹੁੰਚੀ ਆ। ਦੂਸਰਾ ਇਹ ਕਿਤਾਬੀ ਰੂਪ ਵਿੱਚ ਪਹੁੰਚੀ ਆ। ਕਿਤਾਬੀ ਰੂਪ ਦੇ ਵਿੱਚ ਚਾਹੇ ਸਿੱਖਾਂ ਦੇ ਜਿਹੜੇ ਪੁਰਾਣੇ ਰਵਾਇਤੀ ਗ੍ਰੰਥ ਨੇ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਆ, ਚਾਹੇ ਗੁਰਬਿਲਾਸ ਲਾ ਲਓ, ਇਹ ਸਾਰੇ ਗ੍ਰੰਥ ਨੇ, ਜਾਂ ਜਿਹੜੇ ਨਵੇਂ ਯੁੱਗ ਦੇ ਵਿੱਚ ਸਾਰੇ ਗ੍ਰੰਥ ਨੇ, ਇਹ ਸਾਰੇ ਗ੍ਰੰਥਾਂ ਨੇ ਮਨੁੱਖਾਂ ਨੂੰ ਇੱਥੇ ਜੋੜਿਆ। ਤੇ ਹੁਣ ਅਸੀਂ ਇੱਥੇ ਵੇਖਦੇ ਹਾਂ ਕਿ ਸਾਡੇ ਇੱਥੇ ਜਿਹੜਾ ਗੁਰਮਤਿ ਸਾਹਿਤ ਮੇਲਾ, ਇਸ ਤੋਂ ਸਿਵਾਏ ਵੀ ਸਾਰੇ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਦੂਰ ਨੇੜੇ ਤੱਕ ਮਤਲਬ ਅਨੇਕਾਂ ਜਿਹੜੀਆਂ ਕਿਤਾਬਾਂ ਨਾਲ ਸੰਬੰਧਿਤ ਦੁਕਾਨਾਂ, ਸਟਾਲਾਂ, ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ। ਉਹ ਇਹ ਹੈ ਵੀ ਉਹ ਗੱਲ ਇਹ ਦੱਸਦੀ ਆ ਕਿ ਇੱਥੇ ਜਿਹੜੀ ਸ਼ਹਾਦਤ ਤੇ ਥਾਂ ਤੇ ਲੋਕ ਪ੍ਰਣਾਮ ਕਰਨ ਆਉਂਦੇ ਨੇ ਤਾਂ ਉਹ ਕਿਤਾਬਾਂ ਨਾਲ ਵਾਬਸਤਾ ਨੇ ਤੇ ਉਹ ਕਿਤਾਬਾਂ ਨਾਲ ਜੁੜੇ ਹੋਏ ਨੇ, ਤਾਂ ਇਸ ਲਈ ਇਹ ਸਾਰੀ ਸਮਝ ਵਿੱਚ ਅਤੇ ਸਾਰੇ ਵਰਤਾਰੇ ਵਿੱਚ ਕਿਤਾਬਾਂ ਬਹੁਤ ਵੱਡਾ ਅਸਰ ਪਾਉਂਦੀਆਂ।